ਪਾਣੀ ਨੂੰ ਤਰਸੇ। ਜੇਠ ਮਹੀਨਾ ਗਰਮੀ ਕਹਿਰ ਦੀ, ਉੱਤੋਂ ਅੱਗ ਪਈ ਵਰਸੇ। ਚਾਰ ਚੁਫੇਰੇ ਲੋ ਪਈ ਵਗੇ, ਹਰ ਕੋਈ ਪਾਣੀ ਨੂੰ ਤਰਸੇ। ਆਲ੍ਹਣੇ ਦੇ ਵਿੱਚ ਪੰਛੀ ਸਹਿਮੇ, ਪਏ ਗੁਰੂ ਨੂੰ ਸੀਸ ਨਿਵਾਉਂਦੇ। ਹੁੰਦਾ ਜ਼ੁਲਮ ਵੇਖ ਕੇ ਭਾਰੀ, ਅੱਖੀਓਂ ਨੀਰ ਵਹਾਉਂਦੇ। ਹੁੰਦਾ ਜ਼ੁਲਮ ਵੇਖ ਕੇ ਭਾਰੀ, ਅੱਖੀਓਂ ਨੀਰ ਵਹਾਉਂਦੇ। ਤੱਤੀ ਲੋਅ ਤੇ ਗੁਰੂ ਜੀ ਬੈਠੇ, ਤੱਤੀ ਲੋਅ ਤੇ ਗੁਰੂ ਜੀ ਬੈਠੇ, ਬੈਠੇ ਚੌਂਕੜਾ ਲਾਈ। ਮੋਟੀਆਂ ਮੋਟੀਆਂ ਲੱਕੜਾਂ ਲਾ ਕੇ ਭਾਂਬੜ ਜਾਣ ਮਚਾਈ। ਨੂੰਹ ਚੰਦੂ ਦੀ ਕੋਲ ਆ ਖੜ੍ਹ ਗਈ, ਨੂੰਹ ਚੰਦੂ ਦੀ ਕੋਲ ਆ ਖੜ੍ਹ ਗਈ, ਪੇਸ਼ ਕੋਈ ਨਾ ਜਾਵੇ। ਅੰਦਰੋਂ ਅੰਦਰੀ ਫੁੱਟ ਫੁੱਟ ਰੋਂਦੀ, ਤੜਫੇ ਤੇ ਕੁਰਲਾਵੇ। ਕੱਖ ਰਹੇ ਨਾ ਤੇਰਾ ਚੰਦੂ, ਕੱਖ ਰਹੇ ਨਾ ਤੇਰਾ ਚੰਦੂ, ਤੂੰ ਗੁਰਾਂ ਤੇ ਕਹਿਰ ਕਮਾਇਆ। ਮਿਲੇ ਨਾ ਤੈਨੂੰ ਕਿਤੇ ਵੀ ਢੋਈ, ਤੂੰ ਰੱਬ ਨਾਲ ਮੱਥਾ ਲਾਇਆ। ਮਿਲੇ ਨਾ ਤੈਨੂੰ ਕਿਤੇ ਵੀ ਢੋਈ, ਤੂੰ ਰੱਬ ਨਾਲ ਮੱਥਾ ਲਾਇਆ। ਅੰਦਰੋਂ ਦਿਲ ਦੀਆਂ ਜਾਣਨ ਵਾਲੇ, ਅੰਦਰੋਂ ਦਿਲ ਦੀਆਂ ਜਾਣਨ ਵਾਲੇ, ਉਹਦੀ ਪੀੜ ਅੰਦਰ ਦੀ ਜਾਣੀ। ਕਹਿਣ ਲੱਗੇ, ਘਬਰਾ ਨਾ ਬੇਟਾ, ਵਹਾ ਨਾ ਅੱਖੀਓਂ ਪਾਣੀ। ਲੋਅ ਵੀ ਤੱਤੀ, ਰੇਤ ਵੀ ਤੱਤੀ, ਲੋਅ ਵੀ ਤੱਤੀ, ਰੇਤ ਵੀ ਤੱਤੀ, ਸੀਸ ਤੇ ਪਾਪੀ ਪਾਉਂਦੇ, ਭਰ ਭਰ ਕੜਛੇ ਪਾਈ ਜਾਂਦੇ, ਗੁਰੂ ਜੀ ਮੁਖੋਂ ਮੁਸਕਾਉਂਦੇ। ਲੋਅ ਵੀ ਤੱਤੀ, ਰੇਤ ਵੀ ਤੱਤੀ, ਸੀਸ ਤੇ ਪਾਪੀ ਪਾਉਂਦੇ, ਭਰ ਭਰ ਕੜਛੇ ਪਾਈ ਜਾਂਦੇ, ਗੁਰੂ ਜੀ ਪਏ ਮੁਸਕਰਾਉਂਦੇ। ਮੁਖੋਂ ਬਾਣੀ ਉਚਾਰੀ ਜਾਂਦੇ, ਮੁਖੋਂ ਬਾਣੀ ਉਚਾਰੀ ਜਾਂਦੇ, ਨਾ ਗੁਰੂ ਜੀ ਭੋਰਾ ਡੋਲੇ। ਤੇਰਾ ਭਾਣਾ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਵੀਰਿਆ, ਗੁਰੂ ਜੀ ਮੁਖੋਂ ਬੋਲੇ, ਵੀਰਿਆ, ਗੁਰੂ ਜੀ ਮੁਖੋਂ ਬੋਲੇ।